ਬੀਤੇ ਦਿਨੀ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਇੱਕ ਪ੍ਰਵਾਸੀ ਵਿਅਕਤੀ ਦੇ ਵੱਲੋਂ ਇੱਕ ਛੋਟੇ ਮਾਸੂਮ ਬੱਚੇ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ, ਜਿਸ ਦਾ ਪੂਰੇ ਜ਼ਿਲ੍ਹੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਅੱਜ ਇਸ ਰੋਸ ਵਜੋਂ ਤਲਵਾੜਾ ਦੇ ਸਬਜ਼ੀ ਮੰਡੀ ਚੌਂਕ ਵਿਖੇ ਸਮਾਜ ਸੇਵੀ ਅੰਕਿਤ ਰਾਣਾ ਜੀ ਵੱਲੋਂ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪ੍ਰਵਾਸੀ ਵਿਅਕਤੀਆਂ ਦੇ ਖਿਲਾਫ ਜੋ ਪੰਜਾਬ ਦੇ ਵਿੱਚ ਰਹੇ ਰਹੇ ਹਨ ਨਾਅਰੇਬਾਜ਼ੀ ਕੀਤੀ ਅਤੇ ਸਰਕਾਰ ਨੂੰ ਬੇਨਤੀ ਕੀਤੀ ਕਿ ਇਹਨਾਂ ਨੂੰ ਜਲਦੀ ਜਲਦੀ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ, ਇਹਨਾਂ ਦੇ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਾਡਾ ਰੋਸ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ।
ਦੇ ਇਕੱਠ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਭਾਜੀ ਕੁਛ ਨਹੀਂ ਕਹਿਣਾ ਚਾਹੁੰਦਾ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਵੀ ਇਹ ਹੁਸ਼ਿਆਰਪੁਰ ਦੇ ਡਿਸਟ੍ਰਿਕਟ ਦੇ ਵਿੱਚ ਜੇ ਮੰਦਭਾਗੀ ਇਹ ਜਿਹੜੀ ਅ, ਗਲਤ ਕੰਮ ਹੋਇਆ ਭਾਜੀ, ਅਸੀਂ ਨਾ ਵੀ ਇਹ ਅੱਜ ਤੋਂ ਪੱਚੀ ਤੀਹ ਸਾਲ ਤੋਂ ਪਹਿਲਾਂ ਜਿਹੜੇ ਇੱਥੇ ਪ੍ਰਵਾਸੀ ਰਹਿ ਰਹੇ ਆ ਭਾਜੀ, ਉਹ ਸਾਡੇ ਭਰਾਵਾਂ ਵਾਂਗੂ ਅਸੀਂ ਉਹਨਾਂ ਨੂੰ ਸਮਝਦੇ ਸੀ, ਉਹਨਾਂ ਦੀਆਂ ਰੇਹੜੀਆਂ ਤੱਕ ਲਵਾਈਆਂ ਇੱਥੇ। ਅਸੀਂ ਆਪਣੇ ਆਪ ਨੂੰ ਅੱਜ ਗਲਤ ਸਮਝਦੇ ਹਾਂ। ਅੱਜ ਉਹਨਾਂ ਨੂੰ ਅਸੀਂ ਬੇਨਤੀ ਵੀ ਕੀਤੀ ਵੀ ਇਹ ਮੰਦਭਾਗੀ ਜਿਹੜੀ ਵੀ ਜੋ ਵੀ ਇਹ ਹੋਇਆ ਵੀ ਇਹ ਘਟਨਾ ਹੋਈ ਹੈ, ਉਹਨਾਂ ਦਾ ਫਰਜ਼ ਇਹ ਬਣਦਾ ਸੀ ਵੀ ਅੱਜ ਮੈਂ ਉਹਨਾਂ ਨੂੰ ਫੋਨ ਕੀਤਾ ਸਾਰੇ ਰੇਹੜੀਆਂ ਵਾਲਿਆਂ ਨੂੰ ਜਿਨ੍ਹਾਂ ਨੇ ਅੱਜ ਕਰੋੜਾਂ ਦੀ ਜਗ੍ਹਾ ਖਰੀਦੀ ਸਾਡੇ ਤਲਵਾੜੇ ਵਿੱਚ ਹੀ ਰੇਹੜੀਆਂ ਲਾਉਂਦੇ ਆ। ਅੱਜ ਸਾਡੇ ਮੁ- ਅ, ਜਿਹੜੇ ਅ, ਪੰਜਾਬੀ ਭਰਾ ਆ, ਉਹ ਵਿਚਾਰੇ ਅ, ਇੱਧਰ ਧੱਕੇ ਖਾਂਦੇ ਆ। ਉਹਨਾਂ ਰੇਹੜੀਆਂ ਕਰੋੜਾਂ ਦੀ ਜਗ੍ਹਾ ਸਾਡੇ ਪੰਜ ਪੰਜ ਲੱਖ ਰੁਪਏ ਮਰਲਾ ਜਿਹੜੀ ਜਗ੍ਹਾ ਅ, ਕਿੱਲੇ ਤੱਕ ਲੈ ਲਏ ਉਹਨਾਂ ਨੇ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਉਹਨਾਂ ਨੂੰ ਵੀ ਵੀ ਉਹਨਾਂ ਨੂੰ ਮੈਂ ਫੋਨ ਕੀਤਾ ਵੀ ਭਾਜੀ ਵੀ ਤੁਸੀਂ ਕਿਸੇ ਟਾਈਮ ਰੇਹੜੀ ਲਾਉਂਦੇ ਸੀ, ਸਾਨੂੰ ਪੁੱਛ ਪੁੱਛ ਕੇ ਲਾਉਂਦੇ ਹੁੰਦੇ ਸੀ ਪੰਜਾਬ। ਮੈਂ ਅ- ਅੱਜ ਆਪਣੇ ਆਪ ਨੂੰ ਨਿੰਦਿਆ ਕਰਦਾ ਪਿਆ, ਆਪਣੀ ਖੁਦ ਦੀ ਨਿੰਦਿਆ ਕਰਦਾ, ਅਸੀਂ ਉਹਨਾਂ ਦੀ ਰੇਹੜੀਆਂ ਲਵਾਈਆਂ, ਪਰ ਅੱਜ ਸਾਡੇ ਤੇ ਇਹ ਟਾਈਮ ਆ ਗਿਆ ਭਾਜੀ। ਉਹ ਪ੍ਰਵਾਸੀ ਵੀਰਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਵੀਰ ਅੱਜ ਬੇਸ਼ੱਕ ਪ੍ਰਵਾਸੀ ਵੀਰਾਂ ਨੇ ਇਹ ਗਲਤ ਕੰਮ ਕੀਤਾ, ਸਾਡੇ ਨਾਲ ਖੜੋ ਸਹੀ, ਅਸੀਂ ਤੁਹਾਡੀ ਕੱਲ੍ਹ ਨੂੰ ਹੈਲਪ ਕਰਾਂਗੇ। ਭਾਜੀ ਹੁਣ ਅਸੀਂ ਦੱਸੋ ਵੀ ਅਸੀਂ ਕੀ ਕਰੀਏ? ਉਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਇੱਥੇ ਦੇ ਬਣੇ। ਭਾਜੀ ਹੁਣ ਅਸੀਂ ਗਲਤੀ ਕੀਤੀ ਭਾਜੀ, ਉਹਨਾਂ ਦਾ ਸਾਥ ਦਿੱਤਾ, ਹੁਣ ਮੈਨੂੰ ਦੱਸੋ ਅਸੀਂ ਕੀ ਕਰੀਏ ਉਹਨਾਂ ਦਾ? ਇਸ ਗੱਲ ਦਾ ਵੀ ਮੈਂ ਵੀ ਮੈਂ ਆਪਣੇ ਆਪ ਨੂੰ ਕੋਸਾਂ ਜਾਂ ਮੈਂ ਸਮਾਜ ਨੂੰ ਕੋਸਾਂ ਜਾਂ ਕਿਹਨੂੰ ਕਹਾਂ ਵੀ ਹੁਣ ਅਸੀਂ ਕੀ ਕਰੀਏ ਜਨਾਬ? ਇਸ ਗੱਲ ਦਾ ਮੈਂ ਵੀ ਮੈਂ ਕੀ ਕਹਾਂ ਹੁਣ?
ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੀ ਕਰਦਾ ਵੀ ਕਿ ਪੰਜਾਬ ਬਚਾਓ, ਪ੍ਰਵਾਸੀ ਬਚਾਓ।
ਭਈਆ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ, ਭਈਆ ਬਚਾਓ,
ਪੰਜਾਬ ਬਚਾਓ। ਹੁਸ਼ਿਆਰਪੁਰ ਦੀ ਵਾਰਦਾਤ ਨੂੰ ਲੈ ਕੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਸੋਸ਼ਲ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੋ ਇਹ ਛੋਟੀ ਜਿਹੀ ਕਾਲ ਤੇ ਆਪਣਾ ਦੁੱਖ ਪ੍ਰਗਟਾਉਣ ਵਾਸਤੇ ਇਸ ਜਨਤਾ ਦੇ ਵਿੱਚ ਆਏ ਨੇ। ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਨਾਲ ਮੈਂ ਸਾਰੇ ਜਿਹੜੇ ਨੌਜਵਾਨ ਨੇ ਜੋ ਆਪਣਾ ਦੁੱਖ ਪ੍ਰਗਟ ਕਰਨ ਵਾਸਤੇ ਇੱਥੇ ਆਏ ਨੇ, ਉਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੈਂ ਅੰਨਦਾਤਾ ਸੰਘਰਸ਼ ਕਮੇਟੀ ਦਾ ਸੇਵਾਦਾਰ ਹਾਂ ਜੀ। ਤੇ ਬਾਕੀ ਗੱਲ ਇੱਕ ਕਰ ਲਈਏ, ਆ ਹੁਣ ਛੋਟਾ ਬੱਚਾ ਸਾਡਾ ਤਿੰਨ ਸਾਲ ਦਾ ਹੈ ਨਾ ਜੀ, ਇਹ ਕਿਸੇ ਦਾ ਬੱਚਾ ਹੈ ਨਾ ਜੀ, ਇਹਦੇ ਨਾਲ ਕੋਈ ਦਰਿੰਦਗੀ ਹੁੰਦੀ ਹੈ।
ਇੱਕ ਪ੍ਰਵਾਸੀਆਂ ਨੇ ਦਰਿੰਦਗੀ ਕੀਤੀ ਇਸ ਇਸ ਦੇ ਬੱਚੇ ਦੇ, ਇਹ ਤੋਂ ਛੋਟਾ ਬੱਚਾ ਸੀ, ਉਹਦੇ ਨਾਲ ਦਰਿੰਦਗੀ ਕੀਤੀ ਹੈ, ਹੈਵਾਨੀਅਤ ਤੋਂ ਵੱਧ ਦਰਿੰਦਗੀ ਕੀਤੀ ਹੈ। ਅਸੀਂ ਇਹ ਕਹਿੰਦੇ ਆ ਪ੍ਰਸ਼ਾਸਨ ਤੋਂ, ਮੈਂ ਇਹ ਮੰਗ ਕਰਦਾ ਵੀ ਰੋਡ ਤੇ ਤੁਸੀਂ ਇੱਥੋਂ ਚੱਲ ਜਾਓ, ਮੁਕੇਰੀਆਂ ਤੱਕ ਚੱਲ ਜਾਓ, ਰੋਡ ਦੇ ਉੱਤੇ ਕਿਤੇ ਵੀ ਜਾ ਕੇ ਦੇਖ ਲਓ, ਕੋਈ ਦਾਣੇ ਭੁੰਨਣ ਵਾਲਾ ਭਈਆ ਬੈਠਾ, ਕੋਈ ਰੇੜੀ ਲਾ ਕੇ ਬੈਠਾ। ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਸਾਡੇ ਪ੍ਰਸ਼ਾਸਨ ਨੂੰ, ਜਿਹੜੇ ਸਰਪੰਚ ਸਾਹਿਬ ਨੇ, ਐਮਸੀ ਨੇ, ਉਹਨਾਂ ਨੇ ਨਾ ਕਿਉਂ- ਦੱਸੋ, ਉਹਨਾਂ ਦੇ ਵੈਰੀਫਿਕੇਸ਼ਨ ਕਰੋ ਕਿ ਇਹਨਾਂ ਕੋਲ ਲਾਇਸੈਂਸ ਹੈਗੇ ਨੇ ਜਾਂ ਤੁਸੀਂ ਉਹਨਾਂ ਨੂੰ ਪਰਮਿਸ਼ਨ ਦਿੱਤੀ ਹੈ। ਅਸੀਂ ਕਹਿੰਦੇ ਆ ਸਾਡੇ ਦੁਸ਼ਮਣ ਨਹੀਂ ਹੈਗੇ ਸਾਡੇ, ਅਸੀਂ ਇਹ ਕਹਿੰਦੇ ਆ ਵੀ ਤੁਸੀਂ ਇੱਥੇ ਆਓ, ਕੰਮ ਕਰੋ। ਜਿੱਦਾਂ ਸਾਡੇ ਪੰਜਾਬੀ ਵੀਰ ਬਾਹਰ ਜਾ ਕੇ ਕੰਮ ਕਰਦੇ ਨਾ, ਉਹਦੇ ਵੈਰੀਫਿਕੇਸ਼ਨ ਹੁੰਦੀ ਹੈ, ਇਹਨਾਂ ਦੀ ਵੀ ਵੈਰੀਫਿਕੇਸ਼ਨ ਹੋਏ ਵੀ ਆਪਣਾ ਇਹ ਕੰਮ ਕਰਨ, ਸਿਰਫ ਦਿਹਾੜੀ ਤੱਕ ਹੀ ਸੀਮਤ ਰਹਿਣ ਜੋ ਦਿਹਾੜੀ ਲਾਣ ਆਏ ਨੇ, ਤੇ ਨਾ ਕਿ ਇੱਥੇ ਪ੍ਰਾਪਰਟੀਆਂ ਬਣਾਉਣ ਇਹ। ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ, ਉਹਨਾਂ ਵੱਲੋਂ ਖੁੱਲਾ ਸਮਰਥਨ ਹੈ। ਅੱਜ ਅਸੀਂ ਤਲਵਾੜੇ ਦੇ ਵਿੱਚ ਆਏ ਆ, ਕੱਲ ਨੂੰ ਅਸੀਂ ਹਾਜੀਪੁਰ ਦੇ ਵਿੱਚ ਇਹ ਕਰਾਂਗੇ।
ਹਾਂ ਸਰ, ਇਹ ਤਲਵਾੜਾ ਵਿਖੇ ਜਿਹੜਾ ਇਕੱਠ ਕੀਤਾ ਗਿਆ ਹੈ, ਕੀ ਕਾਰਨ?
ਅੱਜ ਭਾਜੀ ਜਿਹੜਾ ਤਲਵਾੜਾ ਦੇ ਵਿੱਚ ਇਕੱਠ ਕੀਤਾ ਗਿਆ, ਉਹ ਪਿਛਲੇ ਦਿਨੀ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਸ਼ਿਆਰਪੁਰ ਦੇ ਅੰਦਰ ਇੱਕ ਬਹੁਤ ਮੰਦਭਾਗੀ ਘਟਨਾ ਇੱਕ ਪ੍ਰਵਾਸੀ ਵੱਲੋਂ ਕੀਤੀ ਗਈ ਕਿ ਸਾਡਾ ਇੱਕ ਅ, ਛੋਟਾ ਬੱਚਾ ਹਰਵੀਰ ਸਿੰਘ, ਜਿਸ ਦੀ ਉਮਰ ਲਗਭਗ ਚਾਰ ਤੋਂ ਪੰਜ ਸਾਲ ਦੇ ਵਿੱਚ ਸੀ, ਉਸ ਦੀ ਬੜੀ ਬੇਰਹਿਮੀ ਦੇ ਨਾਲ ਅ, ਕਤਲ ਕਰ ਦਿੱਤਾ ਗਿਆ, ਜਿਸ ਨੂੰ ਦੇਖਦੇ ਹੋਏ ਸਾਰੇ ਹੀ ਮਾਪਿਆਂ ਦੇ ਮਨਾਂ ਦੇ ਵਿੱਚ ਰੋਸ਼ ਹੈ। ਜਿੰਨੇ ਵੀ ਪੰਜਾਬੀ ਭਾਈਚਾਰੇ ਦੇ ਲੋਕ ਹੈ, ਉਹਨਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਦਾ ਗੁੱਸਾ ਹੈ। ਉਹ ਹਰ ਬੰਦਾ ਇਹ ਗੱਲ ਕਹਿ ਰਿਹਾ ਕਿ ਜੇ ਬਾਹਰੋਂ ਡਰੋਗੇ ਤੇ ਆਪਣੇ ਘਰ 'ਚ ਵੜੋਗੇ, ਜੇ ਘਰ 'ਚ ਹੀ ਮਾਰੇ ਜਾਓਗੇ ਫਿਰ ਕਿੱਥੇ ਨੂੰ ਜਾਓਗੇ? ਇਹ ਜਿਹੜਾ ਵਿਚਾਰ ਹੈ ਹਰ ਬੰਦੇ ਦੇ ਮਨ ਦੇ ਵਿੱਚ ਆ ਰਿਹਾ ਕਿ ਸਾਨੂੰ ਸਾਡੇ ਘਰ ਦੇ ਵਿੱਚ ਆ ਕੇ ਹੀ ਜਿਹੜਾ ਮਾਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਅਸੂਲਨ ਜਦੋਂ ਸਾਡੇ ਪਿੰਡਾਂ ਦੇ ਮੁੰਡੇ ਚਾਹੇ ਉਹ ਬਾਹਰਲੇ ਦੇਸ਼ਾਂ 'ਚ ਜਾਂਦੇ ਆ, ਚਾਹੇ ਉਹ ਭਾਰਤ ਦੀਆਂ ਹੀ ਵੱਖੋ ਵੱਖ ਸਟੇਟਾਂ 'ਚ ਕੰਮ ਕਰਨ ਜਾਂਦੇ ਆ, ਤੇ ਉਹਨਾਂ ਦੀ ਪੀਸੀਸੀ ਹੁੰਦੀ ਹੈ, ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿਹੜਾ ਹੈ ਉਹ ਇਸ਼ੂ ਕਰਵਾਉਣਾ ਪੈਂਦਾ। ਮੈਂ ਇੱਕ ਗੱਲ ਪ੍ਰਸ਼ਾਸਨ ਨੂੰ, ਦਸੂਹਾ ਮੁਕੇਰੀਆਂ ਦੇ ਪ੍ਰਸ਼ਾਸਨ ਨੂੰ ਪੁੱਛਣਾ ਚਾਹਨਾ, ਕਿੰਨੇ ਪ੍ਰਵਾਸੀ ਸਾਡੇ ਇਲਾਕੇ 'ਚ ਰਹਿ ਰਹੇ ਆ, ਉਹਨਾਂ ਦੀ ਪੀਸੀਸੀ ਹੋਈ ਪਈ ਹੈ? ਕਿੰਨਿਆਂ ਦਾ ਡਾਟਾ ਸਾਡੇ ਤਲਵਾੜਾ ਥਾਣੇ ਦੇ ਅੰਦਰ, ਹਾਜੀਪੁਰ ਥਾਣੇ ਦੇ ਅੰਦਰ, ਦਸੂਹਾ ਮੁਕੇਰੀਆਂ ਥਾਣੇ ਦੇ ਅੰਦਰ ਪਿਆ ਹੈ? ਮੇਰੇ ਹਿਸਾਬ ਨਾਲ ਦਸ ਪਰਸੈਂਟ ਲੋਕਾਂ ਦਾ ਡਾਟਾ ਵੀ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਹੋਣਾ। ਤੇ ਪਰਿਵਾਰਾਂ ਦੀ ਇਹੀ ਮੰਗ ਹੈ ਕਿ ਇਹਨਾਂ ਪ੍ਰਵਾਸੀਆਂ ਨੇ ਇੱਕ ਤਾਂ ਇਹਨਾਂ ਨੇ ਸਾਡੇ ਪੰਜਾਬੀਆਂ ਦੇ ਰੁਜ਼ਗਾਰਾਂ ਦੇ ਉੱਤੇ ਪੂਰੀ ਕੁੰਡਲੀ ਮਾਰ ਕੇ ਬੈਠੇ ਹੋਏ ਨੇ, ਦੂਸਰਾ ਹੁਣ ਇਹ ਸਾਡੇ ਬੱਚਿਆਂ ਨੂੰ ਵੀ ਮਾਰਨ ਤੇ ਆ ਗਏ। ਤੇ ਲੋਕ ਇਹੀ ਗੱਲ ਸੋਚ ਰਹੇ ਆ ਕਿ ਪ੍ਰਸ਼ਾਸਨ ਬਣਦੀ ਕਾਰਵਾਈ ਕਰੇ, ਇਹਨਾਂ ਦੀਆਂ ਵੈਰੀਫਿਕੇਸ਼ਨਾਂ ਕਰਾਏ, ਜਿਹੜੇ ਵੀ ਰੋਹਿੰਗਿਆ, ਜਿਹੜੇ ਵੀ ਪ੍ਰਵਾਸੀ ਇਦਾਂ ਦੇ ਆ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਸ਼ਹਿਰ ਦੇ ਅੰਦਰ, ਸਾਡੇ ਇਲਾਕੇ 'ਚ ਬੈਠੇ ਆ, ਉਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ ਜਾਂ ਫਿਰ ਉਹਨਾਂ ਦੀ ਪੁਲਿਸ ਕਲੀਅਰੈਂਸ ਕਰਕੇ ਉੱਥੋਂ ਦੇ ਸਰਪੰਚ ਕੋਲ, ਉੱਥੋਂ ਦੇ ਐਮਸੀ ਕੋਲ ਤੇ ਲੋਕਲ ਪ੍ਰਸ਼ਾਸਨ ਕੋਲ ਉਹਨਾਂ ਦਾ ਡਾਟਾ ਹੋਣਾ ਚਾਹੀਦਾ, ਤਾਂ ਹੀ ਸਾਡੇ ਬੱਚੇ ਸੇਫ ਹੋਣਗੇ। ਨਹੀਂ ਤਾਂ ਕਿੰਨੇ ਕੁ ਲੋਕਾਂ ਦੇ ਉੱਤੇ ਪ੍ਰਸ਼ਾਸਨ ਸਿਕਿਉਰਿਟੀ ਕਰ ਲੇਗਾ? ਇਦਾਂ ਤਾਂ ਇਹ ਜਿਹੜਾ ਕੰਮ ਸ਼ੁਰੂ ਹੋਇਆ ਹੈ, ਇਹ ਆਉਣ ਵਾਲੇ ਸਮੇਂ ਨੂੰ ਸਾਡੇ ਘਰਾਂ ਤੱਕ ਪਹੁੰਚੇਗਾ। ਤੇ ਮੈਂ ਇਹ ਗੱਲ ਮਹਿਸੂਸ ਕਰਦਾ ਕਿ ਇਸ ਗੱਲ ਦਾ ਜਿਹੜਾ ਵਿਰੋਧ ਹੈ, ਇਹ ਨੌਜਵਾਨਾਂ ਵੱਲੋਂ ਕੀਤਾ ਗਿਆ ਹੈ ਕਿ ਸਾਡੇ ਇਲਾਕੇ ਦੇ ਵਿੱਚ ਇਹ ਜਿੰਨੇ ਵੀ ਪ੍ਰਵਾਸੀ ਰਹਿੰਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ।
ਸਰ, ਇਹਦੇ ਵਾਸਤੇ ਤੁਸੀਂ ਪ੍ਰਸ਼ਾਸਨ ਨਾਲ ਕੋਈ ਮੰਗ ਪੱਤਰ ਦਿੱਤਾ ਜਾਂ ਕੁਝ ਕੋਈ ਗੱਲ ਪ੍ਰਸ਼ਾਸਨ ਨਾਲ ਹੋਈ?
ਨਹੀਂ, ਅੱਜ ਸਾਡੀ ਜਿਹੜੀ ਭਾਜੀ ਮੀਟਿੰਗ ਅਸੀਂ ਕੀਤੀ ਹੈ, ਅਸੀਂ ਇੱਕ ਮੰਗ ਪੱਤਰ ਐਸਡੀਐਮ ਮੁਕੇਰੀਆਂ ਨੂੰ, ਇੱਕ ਐਸਡੀਐਮ ਦਸੂਹਾ ਨੂੰ, ਉਹ ਹੋ ਸਕਦਾ ਇੱਥੇ ਤਲਵਾੜਾ ਦੇ ਵਿੱਚ ਵੀ ਨਾਇਬ ਤਹਿਸੀਲਦਾਰ ਸਾਹਿਬ ਨੂੰ ਦਈਏ। ਅਸੀਂ ਮੰਗ ਪੱਤਰ ਪਹਿਲਾਂ ਦਵਾਂਗੇ ਕਿ ਇਹ ਪੰਦਰਾਂ ਦਿਨ ਦੇ ਅੰਦਰ ਜਾਂ ਮਹੀਨੇ ਦੇ ਅੰਦਰ ਸਾਰੀਆਂ ਵੈਰੀਫਿਕੇਸ਼ਨਾਂ ਕਰਨ। ਅਗਰ ਪੁਲਿਸ ਪ੍ਰਸ਼ਾਸਨ ਕਰਨ ਦੇ ਵਿੱਚ ਨਾਕਾਮਯਾਬ ਰਹੀ ਤਾਂ ਫਿਰ ਆਪਾਂ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਹੈ ਉਹ ਆਪਣੇ ਸ਼ਹਿਰਾਂ ਦੇ ਵਿੱਚ
ਆਪਾਂ ਡੀਸੀ ਤੱਕ ਵੀ ਅਪਰੋਚ ਕਰਾਂਗੇ ਆਪਾਂ, ਜੇ ਨਹੀਂ ਇਹ ਮੰਨਦੇ।
ਹਾਂਜੀ, ਹੋਰ ਬੁਲਾਰਾ?